ਮੈਂ ਡੀਐਸਪੀ ਯੁਗੇਸ਼ ਕੁਮਾਰ ਪੋਸਟਿੰਗ ਮੇਰੀ ਐਸਟੀਐਫ ਜਲੰਧਰ ਦੇ ਵਿੱਚ ਤਨਤਾਂ ਤਾਂ ਜੀ ਮੈਂ ਅੱਜ ਕਿਹੜੀ ਸਰ ਉਪਲਬਧੀ ਹਾਸਲ ਕੀਤੀ ਅੱਜ ਐਸਟੀਐਫ ਜਲੰਧਰ ਦੀ ਪੁਲਿਸ ਪਾਰਟੀ ਜਿਹਨੂੰ ਐਸਏਆਈ ਕੁਲਦੀਪ ਸਿੰਘ ਲੀਡ ਕਰ ਰਹੇ ਸੀਗੇ ਚੱਬੇ ਮੋੜ ਤੇ ਨਾਕਾ ਲਾ ਕੇ ਖੜੋਤੇ ਸੀ ਸਾਡੇ ਇਨਫੋਰਮਰ ਨੇ ਇਨਫੋਰਮੇਸ਼ਨ ਦਿੱਤੀ ਕਿ ਅਮਰਸਰ ਦੇ ਤਿੰਨ ਨੌਜਵਾਨ ਜਿਨ੍ਹਾਂ ਵਿੱਚ ਅਮਰਤਪਾਲ ਹੈ ਗਗਨਪ੍ਰੀਤ ਹੈ ਰঞ্জੀਤ ਸਿੰਘ ਹੈ ਜਿਹੜੇ ਅਮਰਸਰ ਦੇ ਰਹਿਣ ਵਾਲੇ ਆ ਅੱਗੇ ਵੀ ਚਿੱਟੇ ਦਾ ਕਾਫੀ ਜ਼ਿਆਦਾ ਕੰਮ ਕਰਦੇ ਆ ਭਾਰੀ ਮਾਤਰਾ ਚ ਅੱਜ ਵੀ ਇਹ ਆਪਣੀ ਸਵਿਫਟ ਕਾਰ ਤੇ ਸਵਾਰ ਹੋ ਕੇ ਭਾਰੀ ਮਾਤਰਾ ਚ ਹਿਰੋਇਨ ਲੈ ਕੇ ਇਧਰ ਕਿਤੇ ਦੇਣ ਆ ਰਹੇ ਆ ਐਸਆਈ ਕੁਲਦੀਪ ਸਿੰਘ ਹੁਣਾਂ ਨੇ ਉਸੇ ਵੇਲੇ ਆ ਪੁਲ ਨੇ ਪੁਲ ਦੇ ਉੱਪਰ ਸੂਵੇ ਦੇ ਪੁਲ ਦੇ ਉੱਪਰ ਨਾਕਾ ਲਾਇਆ ਤੇ ਉਧਰੋਂ ਸਵਿਫਟ ਕਾਰ ਆ ਗਈ ਉਹਨੂੰ ਰੋਕ ਕੇ ਚੈੱਕ ਕੀਤਾ ਤਿੰਨੇ ਨੌਜਵਾਨਾਂ ਨੂੰ ਕਾਬੂ ਕੀਤਾ ਉਹਨਾਂ ਕੋਲੋਂ 1 ਕਿਲੋ 500 ਗ੍ਰਾਮ ਹਿਰੋਇਨ ਬਰਾਮਦ ਹੋਈ ਹੈ ਜੀ ਨੌਜਵਾਨ ਹੈ ਜੀ 23 24 25 ਸਾਲ ਦੇ 25 26 ਸਾਲ ਦੇ ਜੀ ਅੱਛਾ ਇਹਦੇ ਬਾਰੇ ਕੋਈ ਇਹਨਾਂ ਨੇ ਮਾੜਾ ਮੋਟਾ ਹਿੰਟ ਦਿੱਤਾ ਕਿ ਅਸੀਂ ਕਿੱਥੋਂ ਲਿਆਂਦੀ ਤੇ ਕਿੱਥੇ ਦੇਣੀ ਨਹੀਂ ਇਹ ਪੁੱਛ ਗਏ ਅੱਛੇ ਜੇ ਕਰਨੀ ਹੈ ਜੀ ਇਹ ਸਵੇਰੇ ਇਹਨਾਂ ਨੂੰ ਰਿਮਾਂਡ ਲੈ ਕੇ ਮਜੀਦ ਪੁੱਛ ਗਏ ਛ ਹੋਊਗੀ ਕਿੱਥੋਂ ਮਾਲ ਲੈ ਕੇ ਆਏ ਕਿੱਥੇ ਹੋਰ ਵੀ ਰਿਕਵਰੀ ਹੋ ਸਕਦੀ ਹੈ ਇਹਨਾਂ ਕੋਲ। ਸਰ ਪਾਕਿਸਤਾਨ ਦੇ ਨਾਲ ਲਿੰਕ ਹੋ ਸਕਦੀ ਹੈ ਨਾ? ਹੋ ਸਕਦੇ ਆ ਜੀ ਮੇਬੀ ਹੋ ਸਕਦੇ ਆ। ਕਿਹਦੇ ਨਾਲ? ਜਿਹੜੇ ਉਧਰ ਏਜੰਸੀਆਂ ਬੈਠੀਆਂ ਆ ਜੀ ਜਿਹੜੇ ਚਿੱਟਾ ਸਪਲਾਈ ਕਰਦੇ ਆ ਉਧਰ ਬਾਰਡਰ ਤੋਂ ਕਰਾਸ ਕਰਦੇ ਹੋ ਸਕਦਾ ਇਹਨਾਂ ਨਾਲ ਹੁਣ ਬਾਕੀ ਇਹ ਪੁੱਛ ਕੇ ਇਸ ਦਾ ਮੈਟਰ ਹੈ ਜੀ। ਅੱਛਾ ਸਰ ਕਿੰਨੀ ਕੀ ਜਦੋਜਦ ਕਰਨੀ ਪਈ ਇਹਨਾਂ ਨੂੰ ਕਾਬੂ ਕਰਨੀ? ਨਹੀਂ ਕੋਈ ਜ਼ਿਆਦਾ ਨਹੀਂ ਕਰਨੀ ਪਈ ਜੀ। ਕਾਬੂ ਕਰ ਲਿਆ ਸੀ ਪੁਲਿਸ ਪੁਲਿਸ ਪਾਰਟੀ ਚ 14-15 ਮੈਂਬਰ ਸੀਗੇ ਤੇ ਕਾਬੂ ਕੀਤੇ ਗਏ ਆਰਾਮ ਨਾਲ ਕਰ ਲਏ। ਇਹ Swift ਕਾਰ ਤੇ ਆਏ ਸੀ। ਮੈਂ ਡੀਐਸਪੀ ਯੁਗੇਸ਼ ਕੁਮਾਰ ਪੋਸਟਿੰਗ ਮੇਰੀ ਐਸਟੀਐਫ ਜਲੰਧਰ ਦੇ ਵਿੱਚ ਤਨਤਾਂ ਤਾਂ ਜੀ ਮੈਂ ਅੱਜ ਕਿਹੜੀ ਸਰ ਉਪਲਬਧੀ ਹਾਸਲ ਕੀਤੀ ਅੱਜ ਐਸਟੀਐਫ ਜਲੰਧਰ ਦੀ ਪੁਲਿਸ ਪਾਰਟੀ ਜਿਹਨੂੰ ਐਸਏਆਈ ਕੁਲਦੀਪ ਸਿੰਘ ਲੀਡ ਕਰ ਰਹੇ ਸੀਗੇ ਚੱਬੇ ਮੋੜ ਤੇ ਨਾਕਾ ਲਾ ਕੇ ਖੜੋਤੇ ਸੀ ਸਾਡੇ ਇਨਫੋਰਮਰ ਨੇ ਇਨਫੋਰਮੇਸ਼ਨ ਦਿੱਤੀ ਕਿ ਅੰਮ੍ਰਿਤਸਰ ਦੇ ਤਿੰਨ ਨੌਜਵਾਨ ਜਿਨ੍ਹਾਂ ਵਿੱਚ ਅਮਰਤਪਾਲ ਹੈ ਗਗਨਪ੍ਰੀਤ ਹੈ ਰਣਜੀਤ ਸਿੰਘ ਹੈ ਜਿਹੜੇ ਅਮਰਸਰ ਦੇ ਰਹਿਣ ਵਾਲੇ ਅੱਗੇ ਵੀ ਚਿੱਟੇ ਦਾ ਕਾਫੀ ਜ਼ਿਆਦਾ ਕੰਮ ਕਰਦੇ ਆਂ ਭਾਰੀ ਮਾਤਰਾ 'ਚ ਅੱਜ ਵੀ ਇਹ ਆਪਣੀ ਸਵਿਫਟ ਕਾਰ ਤੇ ਸਵਾਰ ਹੋ ਕੇ ਭਾਰੀ ਮਾਤਰਾ 'ਚ ਹਿਰੋਇਨ ਲੈ ਕੇ ਇੱਧਰ ਕਿਤੇ ਦੇਣ ਆ ਰਹੇ ਆ। ਇਸੇ ਹੀ ਕੁਲਦੀਪ ਸਿੰਘ ਹੁਣਾਂ ਨੇ ਉਸੇ ਵੇਲੇ ਆ ਪੁਲ ਨੇ ਪੁਲ ਦੇ ਉੱਪਰ ਸੂਏ ਦੇ ਪੁਲ ਦੇ ਉੱਪਰ ਨਾਕਾ ਲਾਇਆ ਤੇ ਉਧਰੋਂ ਸਵਿਫਟ ਕਾਰ ਆ ਗਈ ਉਹਨੂੰ ਰੋਕ ਕੇ ਚੈੱਕ ਕੀਤਾ ਤਿੰਨੇ ਨੌਜਵਾਨਾਂ ਨੂੰ ਕਾਬੂ ਕੀਤਾ ਉਹਨਾਂ ਕੋਲੋਂ 1 ਕਿਲੋ 500 ਗ੍ਰਾਮ ਹਿਰੋਇਨ ਬਰਾਮਦ ਹੋਈ ਹੈ ਜੀ। ਨੌਜਵਾਨ ਹੈ ਜੀ। 23 24 25 ਸਾਲ ਦੇ ਆ 25 26 ਸਾਲ ਦੇ ਜੀ। ਅੱਛਾ ਇਹ ਇਹਨਾਂ ਨੇ ਮਾੜਾ ਮੋਟਾ ਹਿੰਟ ਦਿੱਤਾ ਕਿ ਅਸੀਂ ਕਿੱਥੋਂ ਲਿਆਂਦੀ ਤੇ ਕਿੱਥੇ ਦੇਣੀ ਨਹੀਂ ਇਹ ਪੁੱਛ ਗਏ ਛੇ ਜੇ ਕਰਨੀ ਹੈ ਜੀ ਇਹ ਸਵੇਰੇ ਇਹਨਾਂ ਰਿਮਾਂਡ ਲੈ ਕੇ ਮਜੀਦ ਪੁੱਛ ਗਏ ਛ ਹੋਊਗੀ ਕਿੱਥੋਂ ਮਾਲ ਲੈ ਕੇ ਆਏ ਕਿੱਥੇ ਦੇਣ ਜਾਣਾ ਇਹਨਾਂ ਨੇ ਹੋਰ ਵੀ ਰਿਕਵਰੀ ਹੋ ਸਕਦੀ ਹੈ ਇਹਨਾਂ ਕੋਲ ਇਕੱਤਰ ਪਾਕਿਸਤਾਨ ਦੇ ਨਾਲ ਲਿੰਕ ਹੋ ਸਕਦੀ ਹੈ ਨਾ ਹੋ ਸਕਦੇ ਆ ਜੀ ਮੇਬੀ ਹੋ ਸਕਦੇ ਆ ਕਿਹਦੇ ਨਾਲ ਜਿਹੜੇ ਉਧਰ ਏਜੰਸੀਆਂ ਬੈਠੀਆਂ ਜੀ ਜਿਹੜੇ ਚਿੱਟਾ ਸਪਲਾਈ ਕਰਦੇ ਉਧਰ ਬਾਰਡਰ ਤੋਂ ਕਰਾਸ ਕਰਦੇ ਹੋ ਸਕਦਾ ਇਹਨਾਂ ਨਾਲ ਹੁਣ ਬਾਕੀ ਇਹ ਪੁੱਛ ਗਏ ਛ ਦਾ ਮੈਟਰ ਹੈ ਜੀ ਅੱਛਾ ਜੀ ਕਿੰਨੀ ਕਿ ਜੱਦੂ ਜੱਦ ਕਰਨੀ ਪਈ ਇਹਨਾਂ ਨੂੰ ਕਾਬੂ ਕਰਨ ਲਈ ਨਹੀਂ ਕੋਈ ਜ਼ਿਆਦਾ ਨਹੀਂ ਕਰਨੀ ਭਾਈ ਜੀ ਕਾਬੂ ਕਰ ਲਿਆ ਸੀ ਪੁਲਿਸ ਪੁਲਿਸ ਪਾਰਟੀ ਚ 14 15 ਮੈਂਬਰ ਸੀਗੇ ਤੇ ਕਾਬੂ ਕੀਤੇ ਗਏ ਆਰਾਮ ਨਾਲ ਕਰ ਲਏ ਇਹ Swift ਕਾਰ ਤੇ ਆਏ ਸੀ